ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਲਹਿੰਦੇ ਪੰਜਾਬ ਵਿੱਚ ਵਿਗੜੀ ਹੜ੍ਹ ਦੀ ਸਥਿਤੀ। ਪਾਕਿਸਤਾਨ ਦੇ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਲਹਿੰਦੇ ਪੰਜਾਬ ਵਿੱਚ ਵਿਗੜੀ ਹੜ੍ਹ ਦੀ ਸਥਿਤੀ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੈ ਅਤੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਤੇਜ਼ੀ ਨਾਲ ਵਧੇਗਾ। ਅਧਿਕਾਰੀਆਂ ਦੀ ਚਿੰਤਾਵਾਂ ਦਿੱਤੀਆਂ ਹੈ ਦਿੱਤੀ ਹੈ ਕਿ ਇਸ ਨਾਲ ਲਾਹੌਰ ਸ਼ਹਿਰ, ਰਾਏਵਿੰਡ, ਸ਼ੇਖੂਪੁਰਾ, ਸ਼੍ਰੀ ਨਨਕਾਣਾ ਸਾਹਿਬ, ਕਸੂਰ, ਪੱਤੋਕੀ, ਓਕਾੜਾ, ਰੇਨਾਲਾ ਖੁਰਦ, ਦੀਪਾ ਦੀਪਾਲਪੁਰ, ਗੋਗਰਾ, ਟੰਡਲੀ ਆਂਵਲਾ, ਕਮਾਲੀਆ, ਪੀਰ ਮਹਿਲ, ਅੱਡਾ, ਹਕੀਮ ਅਤੇ ਸਾਹੀਵਾਲ ਦੇ ਕੁਝ ਹਿੱਸਿਆਂ ਵਿੱਚ ਗੰਭੀਰ ਹੜ੍ਹ ਦੀ ਸਥਿਤੀ ਪੈਦਾ ਹੋ ਸਕਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲਾਹੌਰ ਅਤੇ ਰਾਏਵਿੰਡ ਦੇ ਬਹੁਤ ਸਾਰੇ ਖੇਤਰ ਪਾਣੀ ਵਿੱਚ ਡੁੱਬ ਚੁੱਕੇ ਹਨ ਅਤੇ ਸ਼ਹਿਰ ਦੇ ਬਾਕੀ ਹਿੱਸੇ ਨਾਲੋਂ ਉਹਨਾਂ ਦਾ ਸੰਪਰਕ ਖਤਮ ਹੋ ਚੁੱਕਾ ਹੈ। ਦੂਜੇ ਪਾਸੇ ਚਨਾਬ ਨਦੀ 'ਤੇ ਬਣੇ ਚਿਨਿਓਟ ਪੁਲ 'ਤੇ ਅੱਠ ਪੁਆਇੰਟ ਪਚਵੰਜਾ ਹਜ਼ਾਰ ਕਿਊਸਕ ਦਾ ਭਾਰੀ ਵਹਾਅ ਤੇਜ਼ ਕੀਤਾ ਗਿਆ ਹੈ ਅਤੇ ਨਦੀ ਦੇ ਕੰਢੇ 'ਤੇ ਆਬਾਦ ਪਿੰਡਾਂ ਨੂੰ ਤੁਰੰਤ ਸੁਰੱਖਿਅਤ ਖੇਤਰਾਂ ਵਿੱਚ ਜਾਣ ਲਈ ਕਿਹਾ ਹੈ। ਧੰਨਵਾਦ।